ਹੁਣ ਭਾਈ ਤਾਰੂ ਸਿੰਘ ਆਪਣੇ ਪਿੰਡ ਆ ਗਿਆ। ਕਿਸੇ ਚੁਗਲਖੋਰ ਨੇ ਜਾ ਕੇ ਲਾਹੌਰ ਦਰਬਾਰ ਅੰਦਰ ਇੱਕ ਸ਼ਿਕਾਇਤ ਕੀਤੀ ਭਾਈ ਤਾਰੂ ਸਿੰਘ ਦੀ। ਸ਼ਿਕਾਇਤ ਕਰਨ ਵਾਲਾ ਕਹਿੰਦਾ, ਓ ਸੂਬੇਦਾਰਾ, ਤੂੰ ਕਹਿੰਦਾ ਪੰਜਾਬ ਚੋਂ ਸਿੱਖੀ ਖਤਮ ਕਰ ਦਿੱਤੀ ਏ। ਕਹਿੰਦਾ ਮੈਂ ਕਰ ਦਿੱਤੀ ਏ। ਜਿਹੜੀ ਕਹਾਣੀ ਮੇਰੇ ਤੋਂ ਪਹਿਲਾਂ ਭਾਈ ਚਾਨਣ ਸਿੰਘ ਨੇ ਸੁਣਾਈ ਆ, ਮੈਂ ਉਹਦਾ ਠੀਕ ਅਗਲਾ part ਤੁਹਾਡੇ ਅੱਗੇ ਰੱਖਣ ਡਿਆ। ਤੁਸੀਂ ਕਹਿੰਦੇ ਜੇ ਪੰਜਾਬ ਚੋਂ ਸਿੱਖੀ ਖਤਮ ਹੋ ਗਈ ਆ, ਤੁਸੀਂ ਕਹਿੰਦੇ ਜੇ ਅਸੀਂ ਬਾਗੀ ਮੁਕਾ ਦਿੱਤੇ ਆ, ਪਰ ਸੂਬੇਦਾਰਾ ਤੇਰੇ ਨੱਕ ਦੇ ਥੱਲੇ ਬਾਗੀ ਰਹਿੰਦਾ। ਕਹਿੰਦਾ ਕੌਣ? ਕਹਿੰਦਾ ਪੂਲੇ ਪਿੰਡ ਵਾਲਾ ਤਾਰੂ ਸਿੰਘ। ਕਹਿੰਦਾ ਦਿਨੇ ਤੇ ਸਾਧਾਂ ਵਾਲੇ ਕੱਪੜੇ ਪਾ ਛੱਡਦਾ, ਰਾਤ ਨੂੰ ਬੰਦੇ ਮਰਵਾਉਂਦਾ ਬੰਦੇ। ਉਹ ਕੋਈ ਸਾਧ ਨਹੀਂ ਹੈਗਾ, ਉਹਦੇ ਵਰਗਾ ਡਾਕੂ ਬਦਮਾਸ਼ ਕੋਈ ਨਹੀਂ। ਜੇ ਤਾਰੂ ਸਿੰਘ ਨੂੰ ਫੜ ਲਓ ਤੇ ਸਾਰਾ ਕੰਮ ਸੂਤ ਆ ਸਕਦਾ, ਕਿਉਂਕਿ ਉਹ ਦੌਰ ਤੁਸੀਂ ਪਿੰਡੇ ਤੇ ਹੰਢਾਇਆ ਜਦੋਂ ਖਾੜਕੂ ਲਹਿਰ ਪੂਰੇ ਜ਼ੋਰਾਂ ਤੇ ਸੀ। ਖਾੜਕੂਵਾਦ ਵਿੱਚ ਜਿਹੜੇ ਬੰਦੇ ਸੰਘਰਸ਼ਮਈ ਹੋ ਕੇ ਲੜਦੇ ਸੀ ਉਹ ਤੇ ਵੱਖਰੇ ਸੀ, ਹਥਿਆਰ ਲੈ ਕੇ ਲੜਦੇ ਸੀ, ਪਰ ਤੁਹਾਡੇ ਵਰਗੇ ਵੀ ਕਈ ਹੈਗੇ ਸੀ ਜਿਹੜੇ ਆਏ ਗਏ ਖਾੜਕੂਆਂ ਨੂੰ ਘਰਾਂ 'ਚ ਬਿਠਾ ਕੇ ਜਲ ਪਾਣੀ ਛਕਾਉਂਦੇ ਸੀ, ਪ੍ਰਸ਼ਾਦਾ ਪਾਣੀ ਛਕਾਉਂਦੇ ਸੀ। ਉਹ ਖਾੜਕੂਆਂ ਨਾਲ ਹਮਦਰਦੀ ਰੱਖਦੇ ਸੀ, ਕਿਉਂਕਿ ਖਾੜਕੂਆਂ ਨੇ ਪੰਜਾਬ ਦਾ ਸੁਧਾਰ ਕੀਤਾ ਸੀ, ਨੁਕਸਾਨ ਕੋਈ ਨਹੀਂ ਸੀ ਕੀਤਾ। ਅੱਜ ਦੇ ਲੀਡਰ ਠੀਕ ਆ, ਸਟੇਜਾਂ ਤੇ ਬਗੜਵਾਹ ਕਰਦੇ ਆ ਕਿ ਖਾੜਕੂ ਦੌਰ ਕਾਲਾ ਦੌਰ ਸੀ। ਕਾਲਾ ਦੌਰ ਉਹ ਨਹੀਂ ਸੀ, ਕਾਲਾ ਦੌਰ ਅੱਜ ਆ। ਉਦੋਂ ਪੰਜਾਬ ਦਾ ਕੋਈ ਪਿੰਡ ਦਾ ਮੁੰਡਾ ਚਿੱਟਾ ਪੀ ਕੇ ਨਹੀਂ ਸੀ ਮਰਦਾ, ਅੱਜ ਹਰ ਗਲੀ ਮਹੱਲੇ ਚਿੱਟਾ ਪੀ ਕੇ ਮਰਨ ਵਾਲੇ ਬੈਠੇ ਆ। ਕਾਲਾ ਦੌਰ ਉਹ ਸੀ ਕਿ ਕਾਲਾ ਦੌਰ ਆ ਵਾ। ਕੋਈ ਲੋਕਾਂ ਦੀਆਂ ਚੋਰੀਆਂ ਨਹੀਂ ਸੀ ਕਰਦਾ, ਅੱਜ ਘਰ ਘਰ ਚੋਰ ਪੈਦਾ ਹੋਣ ਨੂੰ ਤਿਆਰ ਬੈਠੇ ਆ। ਨਸ਼ੇ ਨੇ ਮੱਤ ਮਾਰ ਦਿੱਤੀ ਆ। ਕਾਲਾ ਦੌਰ ਉਹ ਸੀ ਕਿ ਕਾਲਾ ਦੌਰ ਆ ਸੀ। ਉਦੋਂ ਕੋਈ ਬੰਦਾ ਆਪਣੀ ਧੀ ਨੂੰ ਕੁੱਖ 'ਚ ਕਤਲ ਨਹੀਂ ਸੀ ਕਰਦਾ, ਅੱਜ ਹਸਪਤਾਲਾਂ 'ਚ ਬਾਹਰ ਤੇ ਠੀਕ ਲਿਖਿਆ ਵਾ, ਇੱਥੇ ਅਸੀਂ ਇਦਾਂ ਦਾ ਕੰਮ ਨਹੀਂ ਕਰਦੇ, ਮੋਟੀ ਰਕਮ ਦਿਓ, ਨੂੰਹ ਨਾਲ ਲੈ ਜਾਓ, ਪੇਟ ਅੰਦਰ ਧੀ ਕਤਲ ਕਰਾ ਕੇ ਆਉਣ ਵਾਲੇ ਚੰਗੇ ਭਲੇ ਲੋਕ ਮੈਂ ਦੁਨੀਆ ਤੇ ਜਾਣਦਾ। ਕਾਲਾ ਦੌਰ ਉਹ ਸੀ ਕਿ ਕਾਲਾ ਦੌਰ ਆ ਸੀ। ਆ ਕਾਲਾ ਦੌਰ ਆ ਵਾ ਜਿੱਥੇ ਤੁਸੀਂ ਅੱਜ ਰਹਿੰਦੇ ਜੀ। ਕਿਸੇ ਦੀ ਧੀ ਭੈਣ ਰਾਤ ਬਰਾਤੇ ਘਰੋਂ ਬਾਹਰ ਨਹੀਂ ਨਿਕਲ ਸਕਦੀ। ਕੋਈ ਬੰਦਾ ਸਿਆਣਾ ਰਾਤ 7 ਵਜੇ ਤੋਂ ਬਾਅਦ ਪਿੰਡ 'ਚ ਗੇੜਾ ਮਾਰਨ ਨਹੀਂ ਜਾਂਦਾ, ਕਹਿੰਦਾ ਪਤਾ ਨਹੀਂ ਮੇਰੇ ਨਾਲ ਕੀ ਹੋ ਜਾਣਾ ਹੈ। ਕਾਲਾ ਦੌਰ ਉਹ ਸੀ ਕਿ ਕਾਲਾ ਦੌਰ ਆ ਵਾ, ਇਹ ਤੇ ਸੋਚਣਾ ਪਊਗਾ। ਆਹ ਕਾਲਾ ਦੌਰ ਹੈ ਜਿੱਥੇ ਸਭ ਕੁਝ ਪੂਰਾ ਸਿਖਰ ਤੇ ਚੱਲ ਗਿਆ। ਭਾਈ ਤਾਰੂ ਸਿੰਘ ਦੇ ਨਾਂ ਦੀ ਸ਼ਿਕਾਇਤ ਕਰਨ ਵਾਲੇ ਨੇ ਆਖਿਆ ਤਾਰੂ ਸਿੰਘ ਬਾਗੀ ਏ, ਉਹ ਬਾਗੀਆਂ ਨੂੰ ਰੋਟੀ ਖਵਾਉਂਦਾ ਏ, ਪ੍ਰਸ਼ਾਦਾ ਛਕਾਉਂਦਾ ਏ, ਜੇ ਤਾਰੂ ਸਿੰਘ ਨੂੰ ਖਤਮ ਕਰ ਦਿਓ ਤੇ ਸਾਰਾ ਕੁਝ ਹੀ ਖਤਮ ਹੋ ਜਾਣਾ। ਫੌਜਦਾਰ ਨੇ ਆਖਿਆ ਪੁਲਿਸ ਚੜਾਓ, ਪੂਲੇ ਪਿੰਡ ਨੂੰ ਪਾਓ ਘੇਰਾ, ਲਿਆਓ ਤਾਰੂ ਸਿੰਘ ਨੂੰ ਫੜ ਕੇ। ਪਿੰਡ ਪੂਲੇ ਨੂੰ ਘੇਰਾ ਪੈ ਗਿਆ। ਤਾਰੂ ਸਿੰਘ ਕਿੱਥੇ ਆ? ਕਿਸੇ ਨੇ ਆਖਿਆ ਤਾਰੂ ਸਿੰਘ ਖੇਤਾਂ 'ਚ ਕੰਮ ਕਰਦਾ। ਇੱਕ ਮੁੰਡਾ ਭੱਜਾ ਤੁਹਾਡੇ ਵਰਗਾ ਕੋਈ ਨੌਜਵਾਨ, ਉਹਨੇ ਜਾ ਕੇ ਭਾਈ ਤਾਰੂ ਸਿੰਘ ਨੇ ਆਖਿਆ ਭਾਈ ਤਾਰੂ ਸਿੰਘ ਜੀ ਆਸੇ-ਪਾਸੇ ਹੋ ਜਾਓ, ਪੁਲਿਸ ਦਾ ਛਾਪਾ ਪੈ ਗਿਆ। ਉਹ ਛਾਪੇ ਪੈਂਦੇ ਤੁਸੀਂ ਵੀ ਵੇਖੇ ਆ ਪਿੰਡਾਂ 'ਚ, ਜਦੋਂ ਪੁਲਿਸ ਦੀਆਂ ਜਿਪਸੀਆਂ ਘੂਕਦੀਆਂ ਸੀ, ਲੋਕਾਂ ਨੇ ਜਿਪਸੀਆਂ 'ਚ ਮੁੰਡੇ ਬਹਿੰਦੇ ਤੇ ਵੇਖੇ ਸੀ, ਉਤਰਦੇ ਘੱਟ ਵੇਖੇ ਸੀ, ਕਿਉਂਕਿ ਕਿਸੇ ਨਾ ਕਿਸੇ ਰੋਹੀ ਦੇ ਪੁਲ ਤੇ ਖੜ ਕੇ ਉਹਨਾਂ ਦਾ ਮੁਕਾਬਲਾ ਬਣਾ ਦਿੱਤਾ ਜਾਂਦਾ ਸੀ। ਉਹ ਵੀ ਦੌਰ ਉਦਾਂ ਦਾ ਸੀ। ਜਦੋਂ ਪੰਜਾਬ ਦੇ ਪਿੰਡ ਵਿੱਚੋਂ ਕੋਈ ਚੁੱਕਿਆ ਗਿਆ, ਲੋਕਾਂ ਨੇ ਜਾਂਦੇ ਤੇ ਵੇਖੇ ਸੀ, ਮੁੜ ਕੇ ਘਰ ਨੂੰ ਆਉਂਦਾ ਕੋਈ ਕੋਈ ਵੇਖਿਆ ਸੀ, ਅੱਵਲ ਤੇ ਆਉਂਦਾ ਕੋਈ ਨਹੀਂ ਸੀ। ਕਿਸੇ ਨੇ ਆਖਿਆ ਤਾਰੂ ਸਿੰਘ ਜੀ ਆਸੇ-ਪਾਸੇ ਹੋ ਜਾਓ, ਤੁਹਾਨੂੰ ਪੁਲਿਸ ਲੱਭਦੀ ਫਿਰਦੀ ਆ, ਛਾਪਾ ਪਿਆ ਪਿੰਡ ਦੇ ਅੰਦਰ। ਭਾਈ ਤਾਰੂ ਸਿੰਘ ਕਹਿੰਦਾ ਮੈਂ ਚੋਰ ਥੋੜਾ ਭੱਜ ਜਾਵਾਂ, ਮੈਂ ਕੋਈ ਗੁਨਾਹ ਥੋੜਾ ਕੀਤਾ, ਜੇ ਮੈਨੂੰ ਲੈਣ ਆਏ ਨੇ ਤੇ ਲੈ ਜਾਣ। ਇੰਨੇ ਚਿਰ ਨੂੰ ਪੁਲਿਸ ਮਗਰ ਆਈ, ਭਾਈ ਤਾਰੂ ਸਿੰਘ ਦੇ ਹੱਥਾਂ ਨੂੰ ਹੱਥ ਘੜੀਆਂ ਲੱਗੀਆਂ ਤੇ ਭਾਈ ਤਾਰੂ ਸਿੰਘ ਨੂੰ ਫੜ ਕੇ ਪਿੰਡ ਦੀ ਸੱਥ ਦੇ ਵਿੱਚ ਲੈ ਆਂਦਾ।
ਕਿਸੇ ਨੇ ਜਾ ਕੇ ਭਾਈ ਤਾਰੂ ਸਿੰਘ ਦੀ ਬਿਰਧ ਮਾਂ ਨੂੰ ਦੱਸਿਆ, ਜਿਹੜੀ ਵਿਧਵਾ ਹੈ, ਘਰ 'ਚ ਇੱਕ ਭੈਣ ਬੈਠੀ ਹੈ, ਉਹ ਵੀ ਵਿਧਵਾ ਹੈ। ਮਾਵਾਂ ਧੀਆਂ ਭੱਜੀਆਂ ਆਈਆਂ, ਅੱਗੇ ਅੱਗੇ ਮਾਂ ਭੱਜੀ ਆਉਂਦੀ, ਉਹ ਆ ਕੇ ਆਪਣੇ ਵੀਰ ਤਾਰੂ ਸਿੰਘ ਦੀ ਗਲਵੱਕੜੀ ਚ ਆਈ। ਕਹਿਣ ਲੱਗੀ, ਵੇ ਤਾਰੂ ਸਿਆਂ, ਬੜੀਆਂ ਰੀਝਾਂ ਸੀ ਮੇਰੀਆਂ, ਭਾਬੋ ਰਾਣੀ ਲਿਆਵਾਂ, ਸਿਰ ਤੋਂ ਪਾਣੀ ਮਾਂ ਵਾਰ ਕੇ ਪੀਵੇ, ਵਿਹੜੇ ਦੇ ਅੰਦਰ ਭਾਬੋ ਦੀਆਂ ਝਾਂਜਰਾਂ ਛਣਕਣ, ਮੇਰੇ ਚਾਅ ਪੂਰੇ ਹੋਣ, ਮੈਂ ਆਪਣੇ ਭਤੀਜਿਆਂ ਨੂੰ ਆਪਣੇ ਹੱਥਾਂ ਤੇ ਖਿਡਾਵਾਂ। ਪਰ ਤਾਰੂ ਸਿਆਂ, ਲੱਗਦਾ ਮੇਰੇ ਅਰਮਾਨ ਅੱਜ ਦੁਨੀਆ ਤੋਂ ਉਦਾਂ ਚਲੇ ਜਾਣੇ ਆ, ਪਰ ਮੈਨੂੰ ਰੰਜ ਕੋਈ ਨਹੀਂ। ਮੇਰਾ ਭਰਾ ਕੋਈ ਮਾੜਾ ਕੰਮ ਕਰਕੇ ਨਹੀਂ ਦੁਨੀਆ ਤੋਂ ਜਾਊਗਾ। ਵੀਰ ਮੇਰਿਆ, ਮੇਰੀ ਇੱਕੋ ਹੀ ਜਾਂਦੇ ਜਾਂਦੇ ਤੈਨੂੰ ਸਿੱਖਿਆ ਈ, ਜੋ ਮਰਜ਼ੀ ਹੋ ਜਾਵੇ, ਜਵਾਨੀ ਦੀ ਪਰਵਾਹ ਨਾ ਕਰੀਂ, ਪੈਸੇ ਦੀ ਪਰਵਾਹ ਨਾ ਕਰੀਂ, ਜੇ ਗੁਰੂ ਨੂੰ ਸਿਰ ਦੇਣਾ ਪਿਆ ਤੇ ਹੱਸ ਕੇ ਦੇ ਦਵੇਂ। ਤੇਰੀ ਭੈਣ ਨੂੰ ਕੋਈ ਇਹ ਨਾ ਆ ਕੇ ਆਖ ਦਵੇ, ਤੁਹਾਡਾ ਤਾਰੂ ਸਿੰਘ ਸਿੱਖੀ ਤੋਂ ਭੱਜ ਗਿਆ। ਅੱਗੇ ਹੋ ਕੇ ਤਾਰੂ ਸਿੰਘ ਨੇ ਆਪਣੀ ਭੈਣ ਨੂੰ ਜੱਫੀ ਚ ਲਿਆ। ਇੰਨੇ ਚਿਰ ਨੂੰ ਮਾਂ ਦੀ ਵਾਰੀ ਆਈ, ਮਾਂ ਬਜ਼ੁਰਗ ਏ, ਉਹਨੇ ਦੋਵੇਂ ਹੱਥ ਉੱਚੇ ਹੋ ਕੇ ਤੇ ਆਪਣੇ ਪੁੱਤ ਦੇ ਸਿਰ ਦੇ ਉੱਤੋਂ ਦੀ ਲੰਘਾ ਦਿੱਤੇ। ਉਹਨੇ ਆਖਿਆ, ਵੇ ਤਾਰੂ ਸਿਆਂ, ਮੇਰਾ ਪਤੀ ਭਰੀ ਜਵਾਨੀ 'ਚ ਚਲਾ ਗਿਆ। ਜਿਸ ਔਰਤ ਦਾ ਜਵਾਨੀ 'ਚ ਪਤੀ ਚਲਾ ਜਾਵੇ, ਉਹਦਾ ਪੁੱਤ ਇੱਕੋ ਇੱਕ ਸਹਾਰਾ ਹੋਇਆ ਕਰਦਾ। ਪੁੱਤ ਮੇਰਿਆ, ਤੂੰ ਵੀ ਬੇੜੀਆਂ 'ਚ ਬੱਝਾ ਹੈ, ਮੈਨੂੰ ਪਤਾ ਤੇਰੇ ਨਾਲ ਕੀ ਹੋਣੀ ਹੈ, ਮੈਨੂੰ ਪਤਾ ਤੂੰ ਸਿੱਖੀ ਤੋਂ ਡੋਲਣ ਵਾਲਾ ਨਹੀਂ ਤੇ ਤੇਰੇ ਉੱਤੇ ਤਸੀਹਿਆਂ ਦਾ ਦੌਰ ਚੱਲਣਾ ਹੈ। ਮੇਰੇ ਬੱਚੜਿਆ, ਆ ਵੇਖ ਮੇਰੀ ਚਿੱਟੀ ਚੁੰਨੀ, ਇਹ ਬੇਦਾਗ ਹੈ। ਇਹਦਾ ਮਤਲਬ ਇਹਦੇ ਤੇ ਦਾਗ ਕੋਈ ਨਾ ਲੱਗੇ। ਪੁੱਤ, ਹੁਣ ਤੇਰੀ ਜ਼ਿੰਮੇਵਾਰੀ ਹੈ, ਮੇਰੀ ਚੁੰਨੀ ਤੇ ਦਾਗ ਨਹੀਂ ਕੋਈ ਲੱਗਣਾ ਚਾਹੀਦਾ। ਮੈਨੂੰ ਕੋਈ ਆ ਕੇ ਇਹ ਨਾ ਕਹਿ ਦਵੇ, ਤੁਹਾਡਾ ਤਾਰੂ ਸਿੰਘ ਸਿੱਖੀ ਤੋਂ ਡੋਲ ਗਿਆ। ਪੁੱਤ ਮੇਰਿਆ, ਮਰਨਾ ਪ੍ਰਵਾਨ ਕਰ ਲਈਂ, ਪਰ ਸਿੱਖੀ ਤੋਂ ਨਾ ਜਾਈਂ। ਮੈਂ ਜਦੋਂ ਪੜ੍ਹਦਾ ਤੇ ਹੈਰਾਨ ਹੋ ਜਾਂਦਾ ਵੀ ਉਹ ਮਾਂ ਕਿੱਦਾਂ ਦੀ ਹੋਵੇਗੀ। ਤੁਸੀਂ ਇਮੈਜਿਨ ਕਰ ਸਕਦੇ ਹੋ, ਅੱਖਾਂ ਦੇ ਸਾਹਮਣੇ ਤਸਵੀਰ ਲਿਆ ਸਕਦੇ ਹੋ ਕਿ ਪਿੰਡ ਦੀ ਸੱਥ ਚੋਂ ਇੱਕ 25 ਸਾਲਾਂ ਦਾ ਮੁੰਡਾ ਚੁੱਕਿਆ ਪੁਲਿਸ ਨੇ, ਮਾਰ ਦੇਣਾ ਪੱਕਾ ਪਤਾ ਹੈ। ਤੇ ਮਾਂ ਇਹ ਨਹੀਂ ਕਹਿੰਦੀ ਮੇਰਾ ਪੁੱਤ ਛੱਡ ਦਿਓ, ਮੇਰਾ ਪੁੱਤ ਛੱਡ ਦਿਓ। ਮਾਂ ਇਹ ਵੀ ਨਹੀਂ ਕਹਿੰਦੀ ਆਪਣੇ ਪੁੱਤ ਨੂੰ ਜੋ ਕਹਿਣਗੇ ਮੰਨ ਜੀਂ, ਪਰ ਬਚ ਕੇ ਘਰ ਆ ਜੀਂ। ਉਹ ਮਾਂ ਕਹਿੰਦੀ ਆ, ਪੁੱਤ ਮਰਨਾ ਪ੍ਰਵਾਨ ਕਰ ਲਵੀਂ, ਪਰ ਸਿੱਖੀ ਤੋਂ ਨਾ ਜਾਵੀਂ। ਹੁਣ ਝਾਤੀ ਮਾਰੀਏ ਆਪਣੇ ਆਪ ਅੰਦਰ, ਕਿੰਨੇ ਪਿਓ ਹੋਣਗੇ, ਕਿੰਨੀਆਂ ਮਾਵਾਂ ਇਹੋ ਜਿਹੀਆਂ ਹੋਣਗੀਆਂ। ਉਹ ਤੇ ਮਾਂ ਦੁੱਖ 'ਚ ਵੀ ਆਪਣੇ ਪੁੱਤ ਨੂੰ ਕਹਿੰਦੀ ਵੀ ਸਿੱਖੀ ਸਾਂਭੀਂ। ਹੁਣ ਦਿਲ ਤੇ ਪੱਥਰ ਰੱਖਿਓ ਥੋੜ੍ਹਾ ਜਿਹਾ। ਸਾਡੇ ਚੋਂ ਕਿੰਨੇ ਹੋਣਗੇ ਜਿਨ੍ਹਾਂ ਨੇ ਏਅਰਪੋਰਟ ਤੇ ਜਹਾਜ਼ੇ ਚੜ੍ਹਦੇ ਆਪਣੇ ਪੁੱਤ ਨੂੰ ਆਖਿਆ, ਪੁੱਤ ਸਿੱਖੀ ਸਾਂਭ ਕੇ ਰੱਖੀਂ? ਕਿੰਨੇ ਬੰਦੇ ਹੋਣਗੇ? ਕੋਈ ਨਹੀਂ ਕਹਿੰਦਾ, ਕੋਈ ਬੰਦਾ ਨਹੀਂ। ਵੀਜ਼ੇ ਲੈਣੇ ਤੇ ਇਸ ਗੁਰੂ ਦੇ ਕੋਲੋਂ ਲਓ, ਪੈਸਾ ਲੈਣਾ ਤੇ ਇਸ ਗੁਰੂ ਕੋਲ ਲਓ। ਕਦੀ ਕਿਸੇ ਮਾਂ ਨੇ ਅੱਜ ਤੱਕ, ਬਾਪ ਨੇ ਅੱਜ ਤੱਕ ਜਹਾਜ਼ੇ ਚੜ੍ਹਦੇ ਪੁੱਤ ਨੂੰ ਇਹ ਨਹੀਂ ਆਖਿਆ ਹੋਊਗਾ, ਪੁੱਤ ਡਾਲਰ ਚਾਰ ਘੱਟ ਕਮਾ ਲਈਂ, ਪਰ ਪੱਗ ਨਾ ਗਵਾਈਂ ਸਿਰ ਤੋਂ। ਮੈਂ ਨਾਂ ਨਹੀਂ ਲੈਣਾ, ਇੱਥੇ ਇੱਕ ਤੁਹਾਡੇ ਇੱਥੇ ਇੱਕ ਇੰਨੇ ਕੁ ਏਰੀਆ ਦਾ ਇੱਕ ਮੁੰਡਾ ਵਾ ਬਾਹਰ ਕੈਨੇਡਾ ਵਾ, ਕੁਦਰਤੀ ਉਹਦਾ ਫੋਨ ਘੁੰਮਦਾ ਘੁਮਾਉਂਦਾ ਹੈਗਾ। ਮੈਂ ਉਹਨੂੰ ਆਪਣੇ ਦਿਲ ਦੀ ਗੱਲ ਕਹਿ ਦਿੱਤੀ, ਮੈਂ ਕਿਹਾ ਜੋ ਮਰਜ਼ੀ ਹੋ ਜੇ, ਮੈਂ ਤੂੰ ਦਾੜ੍ਹਾ ਤੇ ਕਟਾਇਆ ਪਰ ਪੱਗ ਨਾ ਸਿਰ ਤੋਂ ਲਾਹੀਂ। ਆਂਹਦਾ ਮੇਰੀ ਮੰਮੀ ਨੇ ਮੈਨੂੰ ਇਹੋ ਆਖਿਆ, ਮੈਂ ਤੇਰੇ ਵਾਲ ਮਸਾਂ ਲੰਮੇ ਕੀਤੇ ਆ। ਮੇਰਾ ਪਹਿਲਾਂ ਪੂਰਾ ਮਨ ਬਣਾ ਦਿੱਤਾ ਸੀ ਚਾਚੇ ਤਾਇਆਂ ਦੇ ਮੁੰਡਿਆਂ ਨੇ, ਪਰ ਮੈਨੂੰ ਜਦੋਂ ਮੰਮੀ ਕਹਿੰਦੀ ਆ ਨਾ ਵੀ ਤੂੰ ਮਸਾਂ ਹੀ ਲੰਮੇ ਕੀਤੇ ਆ ਵਾਲ, ਕਹਿੰਦਾ ਮੇਰਾ ਜੀ ਕਰ ਆਉਂਦਾ ਵੀ ਮੈਂ ਤੇਰੀ ਗੱਲ ਮੰਨਾਂਗਾ। ਤੇ ਮੈਂ ਆਖਿਆ ਫਿਰ ਉਹਦੀ ਗੱਲ ਤੇ ਫੁੱਲ ਚਾੜ੍ਹੀਂ, ਲੋਕਾਂ ਨੇ ਤੈਨੂੰ ਬੜਾ ਕੁਝ ਕਹਿਣਾ ਹੈ। ਸਾਡੇ ਚੋਂ ਕਿੰਨੇ ਕੁ ਹੋਣਗੇ ਜਿਨ੍ਹਾਂ ਇਹ ਗੱਲ ਕਹੀ ਹੋ? ਕਦੀ ਕਿਹਾ ਬੱਚੇ ਨੂੰ ਫੋਨ ਆਵੇ ਤੁਹਾਨੂੰ, ਪੁੱਤ ਪੈਸੇ ਚਾਰ ਘੱਟ ਪਾਵੀਂ, ਕਰਜ਼ਾ ਲੱਥ ਜੂ, ਕੋਈ ਨਹੀਂ, ਹੌਲੀ ਹੌਲੀ ਲੱਥ ਜੂਗਾ, ਪਰ ਮੋਨਾ ਗਿਆ ਸਾਂ ਸਿਰ ਤੇ ਪੱਗ ਜ਼ਰੂਰ ਘਰ ਲੈ ਕੇ ਆਵੀਂ।
ਸਿਰ ਤੇ ਪੱਗ ਹੋਣੀ ਚਾਹੀਦੀ। ਕਈ ਇੱਥੋਂ ਚੰਗੇ ਭਲੇ ਜਾਂਦੇ ਆ, ਉੱਥੇ ਜਾ ਕੇ ਆਪਣੀ ਸਰਦਾਰੀ ਗਵਾ ਲੈਂਦੇ। ਜਿੱਦਣ ਮਹਾਰਾਣੀ ਜਿੰਦਾਂ ਨੂੰ 12 ਸਾਲਾਂ ਬਾਅਦ ਉਹਦਾ ਪੁੱਤ ਮਿਲਿਆ ਸੀ ਨਾ ਦਲੀਪ ਸਿੰਘ, ਤੇ ਜਿੰਦਾਂ ਅੰਨ੍ਹੀ ਹੋ ਗਈ ਸੀ ਰੋ ਰੋ ਕੇ ਆਪਣੇ ਪੁੱਤ ਨੂੰ ਉਡੀਕ ਉਡੀਕ ਕੇ। ਤੇ ਜਿੱਦਣ 12 ਸਾਲੀ ਮਿਲਿਆ, ਉਹਨੂੰ ਦਿਖਦਾ ਨਹੀਂ ਸੀ ਕੁਝ। ਉਹਨੇ ਆਪਣੇ ਪੁੱਤ ਦੇ ਲੱਕ ਤੋਂ ਹੱਥ ਫੇਰਨਾ ਸ਼ੁਰੂ ਕੀਤਾ। ਫੇਰਦਿਆਂ ਫੇਰਦਿਆਂ ਜਦੋਂ ਗਿੱਚੀ ਤੋਂ ਤਾਂਹ ਹੋਈ ਨਾ, ਉਹਨੇ ਆਪਣੇ ਪੁੱਤ ਨੂੰ ਧੱਕਾ ਮਾਰ ਕੇ ਤੇ ਆਪ ਪਿਛਾਂਹ ਹੋ ਗਈ। ਕਹਿੰਦੀ, ਤੂੰ ਮੇਰਾ ਦਲੀਪ ਤੇ ਹੈਗਾ ਹੀ ਨਹੀਂ। ਮੇਰੇ ਦਲੀਪ ਦੇ ਸਿਰ ਤੇ ਪੱਗ ਸੀ, ਮੇਰੇ ਦਲੀਪ ਦੇ ਸਿਰ ਤੇ ਜੂੜਾ ਸੀ, ਮੇਰੇ ਦਲੀਪ ਦੇ ਸਿਰ ਤੇ ਕੇਸ ਸੀ। ਪੁੱਤ, ਸਿੱਖੀ ਕਿੱਥੇ ਛੱਡ ਦਿੱਤੀ, ਮੈਨੂੰ ਕਿਸੇ ਚੀਜ਼ ਦਾ ਰੰਜ ਨਹੀਂ, ਪਰ ਸਿੱਖੀ ਚਲੀ ਗਈ, ਮੇਰਾ ਸਾਰਾ ਕੁਝ ਹੀ ਗਵਾਚ ਗਿਆ। ਦਲੀਪ ਸਿੰਘ ਨੇ ਹੱਥ ਜੋੜ ਕੇ ਆਖਿਆ ਸੀ, ਮਾਂ, ਅੱਜ ਤੋਂ ਬਾਅਦ ਮੈਂ ਸਿੱਖੀ ਤੋਂ ਮੁਨਕਰ ਨਹੀਂ ਹੋਵਾਂਗਾ। ਮੈਂ ਉਸ ਬੰਦੇ ਦਾ ਕੋਈ ਬਹੁਤਾ ਫੈਨ ਨਹੀਂ, ਨਾ ਮੈਂ ਉਹਨੂੰ ਬਹੁਤਾ ਸੁਣਿਆ, ਪਰ ਜਿੱਦਣ ਉਹਦੀ ਉਹ ਤਸਵੀਰ ਮੇਰੇ ਸਾਹਮਣੇ ਆਈ ਸੀ, ਮੈਨੂੰ ਲੱਗਾ ਸੀ ਕਿ ਬੰਦੇ ਦਾ ਕੋਈ ਨਾ ਕੋਈ ਗੁਣ ਸੀ ਜਿਹਨੂੰ ਦੁਨੀਆ ਅੱਜ ਵੀ ਰੋਂਦੀ ਆ। ਜਿੱਦਣ ਉਹ ਗਾਇਕ ਮਰਿਆ ਸਿੱਧੂ ਮੂਸੇਵਾਲਾ, ਕਦੀ ਉਹਦੀ ਮਾਂ ਦੀ ਉਹ ਫੋਟੋ ਵੇਖੋ ਜਿੱਥੇ ਉਹਦਾ ਜੂੜਾ ਗੁੰਦਣ ਡਈ ਆ। ਕਦੀ ਉਹ ਤਸਵੀਰ ਅੱਖਾਂ ਸਾਹਮਣੇ ਲਿਆਓ, 25 ਸਾਲਾਂ ਦਾ, 28 ਸਾਲਾਂ ਦਾ ਪੁੱਤ ਮਰਿਆ ਪਿਆ, ਮਾਂ ਜੂੜਾ ਗੁੰਦਦੀ ਪਈ ਆ। ਉਸ ਬੰਦੇ ਨੇ ਅਸੂਲ ਕੋਈ ਪਾਲਿਆ ਸੀ, ਤਦ ਸਲਾਮਾਂ ਹੁੰਦੀਆਂ। ਸਾਡੇ ਇੱਥੇ ਕੀ ਆ, ਏਜੰਟ ਕਹਿੰਦਾ ਨਾ ਨਾ, ਉੱਥੇ ਕੰਮ ਹੀ ਨਹੀਂ ਮਿਲਣਾ ਮੋਨੇ ਘੋਨੇ ਬੰਦੇ ਨੂੰ, ਅਸੀਂ ਪੱਗ ਪਹਿਲੇ ਦਿਨ ਲਾਹ ਦਿੰਦੇ, ਵੀਜ਼ਾ ਅਜੇ ਲੱਗਾ ਵੀ ਨਹੀਂ ਹੁੰਦਾ। ਮਾਫ ਕਰਿਓ ਮੇਰੀਆਂ ਭੈਣਾਂ ਬੈਠੀਆਂ, ਮੇਰੀਆਂ ਬੱਚੀਆਂ ਧੀਆਂ ਬੈਠੀਆਂ, ਜਿੱਦਣ ਇਹਨਾਂ ਦੀ ਵਾਰੀ ਆਉਂਦੀ ਨਾ ਵੀ ਆਈਲੈਟ ਸੈਂਟਰ ਜਾਣਾ ਜਾਂ ਕਦੇ ਕਦੇ ਪੜ੍ਹਾਈ ਕਰਨ ਜਾਣਾ, ਸਭ ਤੋਂ ਪਹਿਲਾਂ ਆਪਣੇ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਵੀ ਵਾਲ ਸਿੱਧੇ ਕਰ ਦਿਓ, ਪਤਾ ਨਹੀਂ ਜਹਾਜ਼ ਇਹਨਾਂ ਨੇ ਬਾਹਰ ਖਿਲਾ ਜਾਣਾ ਅੱਗੇ, ਸਾਡੇ ਵਾਲ ਸਟ੍ਰੇਟ ਕਰਾ ਦਿਓ ਪਹਿਲਾਂ। ਮਾਫ ਕਰਿਓ, ਇਹ ਸਾਰੇ ਘਰਾਂ ਦੀ ਇੱਕ ਕਹਾਣੀ ਬਣ ਚੁੱਕੀ ਆ, ਦੁੱਖ ਦੀ ਦਾਸਤਾਂ ਬਣ ਚੁੱਕੀ ਆ। ਮਾਂ ਇਹ ਕਿਉਂ ਨਹੀਂ ਕਹਿੰਦੀ ਵੀ ਪੁੱਤ ਨਾ ਲੱਗੇ ਨਹੀਂ ਸਾਂ ਸੀ, ਤੂੰ ਇਹ ਕੀ ਕਰਨ ਲੱਗਾ ਹੈ, ਤੂੰ ਆਹ ਕੀ ਕਰਨ ਲੱਗੀ ਹੈ? ਕੋਈ ਨਹੀਂ ਕਹਿੰਦਾ। ਸਭ ਲਾਲਚ ਦੇ ਬੱਝੇ ਆ, ਲਾਲਚ ਦੇ ਬੱਝੇ ਵੀ ਇਹ ਜਾਊ, ਸਾਡਾ ਮੁੰਡਾ ਜਾਊ, ਮੁੜ ਕੇ ਮੈਂ ਜਾਊ, ਮੁੜ ਕੇ ਉਹ ਜਾਊ, ਉਹਨੂੰ ਵੀ ਖੜਾਂਗੇ। ਜਾਓ ਭਾਈ, ਤਰੱਕੀਆਂ ਕਰੋ, ਹੱਸੋ ਵਸੋ ਬਾਹਰਲੇ ਦੇਸ਼ਾਂ 'ਚ, ਪਰ ਗੁਣ ਤੇ ਤੁਸੀਂ ਆਪਣੇ ਧੀਆਂ ਪੁੱਤਾਂ ਨੂੰ ਦੇ ਕੇ ਤੋਰਨੇ ਆ, ਉਹ ਕਿਸੇ ਨਹੀਂ ਦੇਣੇ। ਭਾਈ ਤਾਰੂ ਸਿੰਘ ਦੀ ਮਾਂ ਨੇ ਆਖਿਆ, ਪੁੱਤ, ਮੈਨੂੰ ਕੋਈ ਆ ਕੇ ਇਹ ਬੰਦਾ ਨਾ ਕਵੇ ਕਿ ਤਾਰੂ ਸਿੰਘ ਨੇ ਕੇਸ ਕਟਾ ਦਿੱਤੇ ਆ। ਮੈਨੂੰ ਕੋਈ ਆ ਕੇ ਇਹ ਬੰਦਾ ਨਾ ਕਵੇ ਤੁਹਾਡਾ ਤਾਰੂ ਸਿੰਘ ਸਿੱਖੀ ਤੋਂ ਮੁਨਕਰ ਹੋ ਗਿਆ ਹੈ। ਬੋਲ ਮੇਰੇ ਬੱਚਿਆ, ਕੀ ਜਵਾਬ ਦੇਣਾ? ਤਾਰੂ ਸਿੰਘ ਅੱਗੇ ਹੋਇਆ, ਉਹਨੇ ਗਲਵੱਕੜੀ ਚ ਘੁੱਟ ਕੇ ਆਪਣੀ ਮਾਂ ਨੂੰ ਜਾਂਦਿਆਂ ਜਾਂਦਿਆਂ ਦੋ ਵਾਅਦੇ ਇੰਜ ਕੀਤੇ। ਉਹ ਕਹਿੰਦਾ, ਮਾਂ ਮੇਰੀਏ, ਤੂੰ ਮੈਨੂੰ ਜਨਮ ਦਿੱਤਾ, ਧੰਨਵਾਦ ਹੈ ਤੇਰਾ, ਪਰ ਮੇਰਾ ਜਨਮ ਮੁੜ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਘਰ ਵੀ ਹੋਇਆ। ਮੈਂ ਅੰਮ੍ਰਿਤ ਛਕਿਆ ਸੀ ਖੰਡੇ ਬਾਟੇ ਦਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤ ਹੋ ਕੇ ਤੇ ਮੈਂ ਸਿੱਖੀ ਸਿਧਾਂਤ ਛੱਡ ਦਿਆਂ, ਇਹ ਕਿਸੇ ਦੁਨੀਆ ਦੇ ਗ੍ਰੰਥ 'ਚ ਨਹੀਂ ਲਿਖਿਆ। ਮੈਨੂੰ ਮਰਨਾ ਪ੍ਰਵਾਨ ਹੈ, ਮੈਨੂੰ ਆਪਣੀ ਜ਼ਿੰਦਗੀ ਕੁਰਬਾਨ ਕਰਨੀ ਪ੍ਰਵਾਨ ਹੈ, ਪਰ ਤੇਰੇ ਪੁੱਤ ਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਸਾਡੇ ਆਖੇ ਲੱਗ ਕੇ ਤੇ ਸਿੱਖੀ ਸਿਧਾਂਤ ਛੱਡ ਦੇ, ਆਪਣੇ ਆਪ ਨੂੰ ਛੱਡ ਕੇ ਬਹਿ ਜਾ। ਮੋਮਨ ਖਾਂ ਅੱਗੇ ਹੋ ਕੇ ਕਹਿੰਦਾ, ਇਹਦੀ ਮਾਂ ਵੀ ਫੜ ਲਓ, ਇਹਦੀ ਭੈਣ ਵੀ ਫੜ ਲਓ, ਇਹ ਵੀ ਲੈ ਚੱਲੋ ਨਾਲ। ਭੱਜ ਕੇ ਮਾਂ ਨੂੰ ਪੈਣ ਲੱਗੇ ਸਿਪਾਹੀ, ਉਸ ਭੈਣ ਨੂੰ ਫੜਨ ਲੱਗੇ, ਜਾਂ ਸਾਰਾ ਪਿੰਡ ਧਾ ਕੇ ਅੱਗੇ ਹੋ ਗਿਆ। ਉਹਨਾਂ ਆਖਿਆ, ਤਾਰੂ ਸਿੰਘ ਲੈਣਾ ਤੇ 100 ਵਾਰੀ ਲੈ ਜਾਓ ਭਾਈ।
ਤਾਰੂ ਸਿੰਘ ਖੜਨਾ ਤੁਸੀਂ ਲੈ ਜਾਓ, ਅਸੀਂ ਨਹੀਂ ਰੋਕਦੇ, ਪਰ ਤਾਰੂ ਸਿੰਘ ਦੀ ਮਾਂ ਸਾਰੇ ਪਿੰਡ ਦੀ ਮਾਂ ਹੈ, ਤਾਰੂ ਸਿੰਘ ਦੀ ਭੈਣ ਸਾਰੇ ਪਿੰਡ ਦੀ ਭੈਣ ਹੈ। ਉਹਨਾਂ ਨੂੰ ਰੱਖਣਾ, ਨਾਲ ਖੜਨਾ ਸਾਡੇ ਪਿੰਡ ਵਾਸਤੇ ਕਲੰਕ ਹੋਵੇਗਾ। ਕਦੀ ਇਹ ਰਮਜ਼ਾਂ ਪਿੰਡੋ ਪਿੰਡੀ ਹੁੰਦੀਆਂ ਸੀ, ਪਿੰਡੋ ਪਿੰਡੀ। ਪਿੰਡ ਦੀ ਧੀ ਨੂੰ, ਪਿੰਡ ਦੀ ਭੈਣ ਨੂੰ ਸਕੇ ਦੇ ਰੂਪ ਅੰਦਰ ਵੇਖਿਆ ਜਾਂਦਾ ਸੀ। ਲੋਕਾਂ ਨੇ ਪੰਜ ਪੰਜ ਧੀਆਂ ਵੀ ਵਿਆਹ ਕੇ ਵੇਖੀਆਂ ਪਿੰਡਾਂ ਦੇ ਵਿੱਚ, ਕੋਈ ਬੰਦਾ ਨਹੀਂ ਕਹਿੰਦਾ ਮੇਰੇ ਸਿਰ ਤੇ ਇੰਨਾ ਕਰਜ਼ਾ ਚੜ੍ਹ ਗਿਆ, ਕਿਉਂਕਿ ਸਾਰਾ ਪਿੰਡ ਸਾਂਝਾ ਕੰਮ ਸਮਝਦਾ ਸੀ। ਕੋਈ ਕਹਿੰਦਾ ਸੀ ਆਹ ਦੇ ਦਿਆਂਗੇ, ਆਹ ਦੇ ਦਿਆਂਗੇ, ਆਹ ਦੇ ਦਿਆਂਗੇ। ਲੋਕੀ ਪੰਜ ਪੰਜ ਧੀਆਂ ਵਿਆਹ ਕੇ ਪੰਜ ਪੰਜ ਦਿਨ ਬਰਾਤਾਂ ਰੱਖ ਕੇ ਵੀ ਕਹਿੰਦੇ ਸੀ ਵੱਧ ਗਿਆ ਭਾਈ ਸਾਡਾ ਸਮਾਨ। ਅੱਜ 3 ਘੰਟਿਆਂ 'ਚ ਜਲੂਸ ਨਿਕਲ ਜਾਂਦਾ ਪੈਲਸ 'ਚ। ਨੱਕੋ ਨੱਕ ਬੰਦਾ ਕਰਜ਼ੋ ਕਰਜ਼ੀ ਹੋ ਕੇ ਘਰ ਨੂੰ ਆਉਂਦਾ ਹੈ। ਜਿੱਥੇ ਬਗਾਨਿਆਂ ਤੇ ਆ ਕੇ ਕੱਢਣਾ ਹੀ ਕੱਢਣਾ, ਕਿਉਂਕਿ ਉਹ ਆਏ ਹੀ ਇਸੇ ਕੰਮ ਕਰਨ ਵਾਸਤੇ ਆ, ਪਰ ਉੱਥੇ ਆਪਣਾ ਭਾਈਚਾਰਾ ਜਲੂਸ ਕੱਢਣ ਤੇ ਲੱਗਾ ਹੁੰਦਾ, ਲੈ ਇਹਨਾਂ ਦਾ ਕੰਮ ਸਿਰੇ ਕਿੱਦਾਂ ਚੜ੍ਹਨ ਲੱਗਾ ਭਾਈ, ਇਹਨਾਂ ਦੀ ਧੀ ਸੌਖੇ ਘਰ ਕਿੱਦਾਂ ਚਲੀ ਚੱਲੀ ਹੈ, ਇਹ ਤੀਜੇ ਕੁ ਦਿਨ ਰੁੱਸ ਕੇ ਕਿਉਂ ਨਹੀਂ ਆਉਂਦੀ, ਇਹ ਤੀਜੇ ਕੁ ਦਿਨ ਲੜ ਕੇ ਘਰ ਨੂੰ ਕਿਉਂ ਨਹੀਂ ਆਉਂਦੀ। ਬਗਾਨਾ ਕਵੇ ਤੇ 100 ਵਾਰ ਕਵੇ, ਜੇ ਆਪਣਾ ਚਾਚਾ ਤਾਇਆ ਚਾਚੀ ਤਾਈ ਵਿੱਚ ਬਹਿ ਕੇ ਕਵੇ, ਫਿਰ ਕਾਹਦੀਆਂ ਰਿਸ਼ਤੇਦਾਰੀਆਂ, ਕਾਹਦੀਆਂ ਸਾਕ ਸੰਬੰਧ? ਕਿੱਥੋਂ ਤੱਕ ਅਸੀਂ ਪਿੱਛੇ ਚਲੇ ਗਏ ਆਂ। ਖਬਰ ਆਈ, ਤੁਸੀਂ ਪੜ੍ਹੀ, ਤਾਏ ਨੇ ਭਤੀਆ ਨਹਿਰ 'ਚ ਡੋਬ ਕੇ ਮਾਰਿਆ, ਨਹਿਰ 'ਚ ਡੋਬ ਕੇ ਮਾਰਿਆ। ਕਹਾਣੀ ਕੀ ਏ? ਪਰ ਦੁਨੀਆ ਨੂੰ ਇਹੋ ਦੱਸਿਆ ਗਿਆ। ਚਾਚਾ ਭਤੀਏ ਨੂੰ ਮਾਰ ਰਿਹਾ, ਪਿਓ ਪੁੱਤ ਨੂੰ ਮਾਰ ਰਿਹਾ, ਪੁੱਤ ਪਿਓ ਨੂੰ ਮਾਰ ਰਿਹਾ, ਭੈਣ ਭਰਾ ਨੂੰ ਮਾਰ ਰਹੀ ਹੈ, ਭਰਾ ਭੈਣ ਨੂੰ ਮਾਰ ਰਿਹਾ। ਅਸੀਂ ਕਹਿੰਦੇ ਸਾਡੀਆਂ ਤਰੱਕੀਆਂ ਹੋ ਗਈਆਂ। ਲਾਹਨਤ ਤਰੱਕੀ ਇਹੋ ਜਿਹੀ ਤੇ ਸਾਡੀ ਤੇ, ਜਿੱਥੇ ਰਿਸ਼ਤੇਦਾਰੀਆਂ ਦੀਆਂ ਕਦਰਾਂ ਕੀਮਤਾਂ ਦੀ ਅਸੀਂ ਜ਼ਿੰਦਗੀ ਦੇ ਵਿੱਚੋਂ ਖਿੱਲੀ ਉਡਾ ਕੇ ਰੱਖ ਦਿੱਤੀ। ਕਾਹਦੀ ਤਰੱਕੀ ਹੈ? ਸਾਡੇ ਵੱਡੇ ਘਰ ਕੀ ਕਰਨਗੇ, ਸਾਡੀਆਂ ਮਹਿੰਗੀਆਂ ਕੋਠੀਆਂ ਕੀ ਕਰਨਗੀਆਂ, ਜੇ ਅੰਦਰ ਈਰਖਾ ਦੇ ਭਾਂਬੜ ਮੱਚਦੇ ਪਏ ਇੱਕ ਦੂਜੇ ਪ੍ਰਤੀ। ਮੀਆਂ ਬੀਬੀ ਦਾ ਰਿਸ਼ਤਾ ਬੜਾ ਪਿਆਰ ਵਾਲਾ ਹੈ। ਸਾਲ ਬਾਅਦ ਆ ਫੋਟੋ ਪਾ ਦੇਣੀ ਐਨੀਵਰਸਰੀ ਦੇ ਉੱਤੇ, ਮਾਈ ਲਾਈਫ ਲਾਈਨ ਕਹਿ ਦੇਣਾ, ਇਹਦੇ ਨਾਲ ਕੋਈ ਰਿਸ਼ਤਾ ਨਹੀਂ ਨਿਭ ਜਾਂਦਾ। ਉਦੋਂ ਸਾਰੇ ਕਹਿੰਦੇ ਵੀ ਐਨੀਵਰਸਰੀ ਦੀ ਫੋਟੋ ਪਹਿਲਾਂ ਪਾਈਏ, WhatsApp ਦੇ ਉੱਤੇ ਦਿਖਣੀ ਚਾਹੀਦੀ, ਬੜਾ ਹੀ ਪਿਆਰ। ਪਰ 364 ਦਿਨ ਕੀ ਹੁੰਦਾ, ਇਹ ਤੇ ਰੱਬ ਹੀ ਜਾਣਦਾ ਭਾਈ। ਮੁਹੱਬਤ ਦਾ ਰਿਸ਼ਤਾ, ਪਿਆਰ ਦਾ ਰਿਸ਼ਤਾ। ਮਾਂ ਨੇ ਆਪਣੇ ਪੁੱਤ ਨੂੰ ਝੰਜੋੜ ਕੇ ਪਛਾਂਹ ਕੀਤਾ। ਪੁੱਤ ਪਿੰਡ ਦੀ ਸੱਥ 'ਚੋਂ ਤੁਰਿਆ ਜਾਂਦਾ ਏ, ਘੱਟਾ ਉੱਡਿਆ। ਮਾਂ ਨੇ ਆਪਣੀਆਂ ਅੱਖਾਂ ਅੱਗੇ ਹੱਥ ਰੱਖ ਕੇ ਤੁਰੇ ਜਾਂਦੇ ਪੁੱਤ ਨੂੰ ਵੇਖਿਆ, ਉੱਚੀ ਸਾਰੀ ਆਵਾਜ਼ ਮਾਰ ਕੇ ਆਖਿਆ, "ਬੱਚੂ, ਮੇਰੀ ਸਿੱਖਿਆ ਚੇਤੇ ਰੱਖੀਂ, ਸਿੱਖੀ ਤੋਂ ਨਾ ਡੋਲ ਜਾਵੀਂ।" ਮਾਂ ਤੇ ਪੁੱਤ ਦੇ ਵਿਛੋੜੇ ਦੀ ਦਾਸਤਾਨ ਇਉਂ।